ਇਹਦੇ ਪਹਿਲੇ ਸੂਏ ਦਾ ਸਤਾਈ ਲੀਟਰ ਪਾਇਆ ਜੀ ਇਹਨੇ ਦੁੱਧ।
ਪਹਿਲੇ ਸੂਏ ਦਾ ਸਤਾਈ ਲੀਟਰ ਦਾ ਰਿਕਾਰਡ ਹੈ ਇਹਦਾ।
ਹਾਂਜੀ, ਐਤਕੀ ਆਸਮੀ ਤੀਹ ਪਲੱਸ ਦੀ ਹੈ ਜੀ।
ਠੀਕ ਹੈ। ਤੀਹ ਤੋਂ ਉੱਪਰ ਦੇਊ ਹਨਾ ਜੀ।
ਇਸ ਟਾਈਮ ਜਿਹੜਾ ਬੌਲਾ ਹਾਜ਼ਰ ਹੈ ਜੀ ਸਾਢੇ ਸੱਤ ਤੋਂ ਅੱਠ ਕਿਲੋ ਹਾਜ਼ਰ ਹੈ।
ਠੀਕ ਹੈ। ਠੀਕ ਹੈ।
ਠੀਕ ਹੈ ਜੀ। ਇਹ ਦੁੱਧ ਦੀ ਆਸਮੀ ਜਾਣੀ ਕਿ ਪਹਿਲੇ ਸੂਏ ਨੇ ਚੌਦਾਂ ਕਿਲੋ ਪਾਇਆ, ਐਤਕੀ ਆਸਮੀ ਦਾ ਸੋਲਾਂ ਪਾ ਦੇ, ਸਤਾਰਾਂ ਪਾ ਦੇ, ਬਾਕੀ ਹੁੰਦਾ ਸੇਵਾ ਦਾ ਜੀ।
ਹੂੰ ਠੀਕ ਆ, ਸੋਲਾਂ। ਠੀਕ ਹੈ।
ਮਗਰ ਇਹਦੇ ਜੈਡ ਬਲੈਕ ਵੱਛੀ ਆ,
ਅੱਛਾ, ਇਹਦੇ ਮਗਰ ਕਾਲੀ ਵੱਛੀ ਹੈਗੀ।
ਕਾਲੀ ਵੱਛੀ ਆ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਦਬੜੀ ਖਾਨਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਇਹਨੂੰ ਫਰੀਦਕੋਟ ਪੈ ਜਾਂਦਾ। ਸਾਹਮਣੇ ਤੁਸੀਂ ਦੋ ਗਾਵਾਂ ਦੇਖ ਰਹੇ ਹੋ, ਇਹ ਵਿਕਾਊ ਆ, ਦੋਵੇਂ ਤਾਜ਼ੀਆਂ ਸੂਈਆਂ ਤੇ ਬੱਚੇ ਇਹਨਾਂ ਦੇ ਖੜੇ ਤੁਸੀਂ ਦੇਖ ਸਕਦੇ ਹੋ, ਨਾੜ ਇਹਨਾਂ ਦੇ ਨਾਲ ਆ ਜਮਾ, ਦੇਖ ਸਕਦੇ ਹੋ, ਬਿਲਕੁਲ ਤਾਜ਼ੀਆਂ ਸੂਈਆਂ। ਇੱਕ ਦੇ ਮਗਰ ਵੱਛਾ ਤੇ ਇੱਕ ਦੇ ਮਗਰ ਵੱਛੀ ਆ, ਤੇ ਦੂਜਾ ਦੂਜਾ ਸੂਆ ਦੋਵੇਂ ਸੂਈਆਂ ਵੀਆਂ। ਤੇ ਆਹ ਵੈੜ ਦਾ ਤੁਸੀਂ ਕੱਦ ਕਾਠ ਦੇਖ ਸਕਦੇ ਹੋ, ਬਾਡੀ ਬਣਤਰ ਤੇ ਅਡਰ ਦੀ ਕੁਆਲਿਟੀ ਬਹੁਤ ਚੰਗੀ ਹੈ, ਸਾਫ ਸੁਥਰੀ ਵੈੜ ਹੈਗੀ। ਦੂਜੇ ਨੰਬਰ ਤੇ ਇਹ ਥੋੜੀ ਕ੍ਰਾਸ ਦੇ ਵਿੱਚ ਆ ਗਈ, ਇਹ ਵੀ ਆਪਦੀ ਜਗ੍ਹਾ ਤੇ ਚੰਗੀ ਹੈਗੀ। ਬਾਕੀ ਥਣਾਂ ਦਾ ਸਾਈਜ਼ ਬਹੁਤ ਵਧੀਆ ਇਹਦਾ ਵੀ। ਬਾਕੀ ਜੋ ਡਿਟੇਲ ਆ ਉਹ ਸਾਰੀ ਆਪਾਂ ਲੈ ਕੇ ਦੇਵਾਂਗੇ, ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਆਪਦੀ ਪੂਰੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਗਾਵਾਂ ਨੂੰ ਖਰੀਦ ਸਕਦੇ ਹੋ।
ਹਾਂ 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 ਸਹੀ।
ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਜੋ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਦੱਸ ਦਿਓ।
ਨਾਮ ਮਨਪ੍ਰੀਤ ਸਿੰਘ ਹੈ ਜੀ, ਪਿੰਡ ਗੋਬਿੰਦਗੜ੍ਹ ਦਬੜੀ ਖਾਨਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਹਾਂਜੀ, ਆਸੇ ਪਾਸੇ ਯਾਨੀ ਕਿ ਟੋਲ ਟੈਕਸ ਵਾਲਾ ਜੀਦਾ ਪਿੰਡ ਆ ਜਾਂਦਾ ਜੀ ਆਪਾਂ ਨੂੰ ਛੇ ਕਿਲੋਮੀਟਰ, ਬਾਜਾਖਾਨਾ ਆ ਜਾਂਦਾ ਜੀ ਪੰਜ ਕਿਲੋਮੀਟਰ, ਜੈਤੋ ਮੰਡੀ ਅੱਠ ਕਿਲੋਮੀਟਰ ਜੀ।
ਆਸੇ ਪਾਸੇ ਦੇ ਪਿੰਡ। ਠੀਕ ਹੈ ਜੀ। ਠੀਕ ਹੈ। ਠੀਕ ਹੈ।
ਇਹ ਸੈਂਟਰ 'ਚ ਪਿੰਡ ਆ ਜਾਂਦਾ ਜੀ।
ਸੈਂਟਰ 'ਚ ਪਿੰਡ ਆ ਜਾਂਦਾ, ਯਾਨੀ ਕਿ ਆਸੇ ਪਾਸੇ ਦੇ ਪਾਸੇ ਵਾਲੇ ਸ਼ਹਿਰ ਆ ਜਾਣੀ ਹੈ ਨਾ।
ਜੀ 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 ਹਾਂਜੀ।
ਠੀਕ ਹੈ। ਤੇ ਆਪਾਂ ਬਾਈ ਪਹਿਲੇ ਨੰਬਰ ਵਾਲੀ ਤੋਂ ਸਟਾਰਟ ਕਰ ਲਈਏ, ਚਿੱਟੀ ਬੈੜ ਤੋਂ। ਇਹਦੀ ਕੀ ਡਿਟੇਲ ਆ, ਕਿਹੜਾ ਸੂਆ ਸੂਈ ਵੀ ਹੈ?
ਇਹ ਬਾਈ ਜੀ ਦੂਜਾ ਸੂਆ ਸੂਈ ਹੋਈ ਆ, ਮਗਰ ਇਹਦੇ ਜੈਡ ਬਲੈਕ ਵੱਛੀ ਆ,
ਠੀਕ ਹੈ। ਅੱਛਾ, ਇਹਦੇ ਮਗਰ ਕਾਲੀ ਵੱਛੀ ਹੈਗੀ।
ਕਾਲੀ ਵੱਛੀ ਆ, ਬਸ ਪੂਛ ਹੈ ਥੋੜੀ ਚਿੱਟੀ।
ਠੀਕ ਹੈ। ਵੱਛੀ ਬਹੁਤ ਸੋਹਣੀ ਆਈ ਆਉ ਹਨਾ।
ਠੀਕ ਹੈ ਜੀ।
ਠੀਕ ਹੈ। ਨਾੜੂਗਾ ਨਾਲ ਆਗਾ।
ਨਾਲ ਹਾਂਜੀ, ਇਹਨੂੰ ਦੋ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਇਸ ਟਾਈਮ ਜਿਹੜਾ ਬੌਲਾ ਹਾਜ਼ਰ ਹੈ ਜੀ ਸਾਢੇ ਸੱਤ ਤੋਂ ਅੱਠ ਕਿਲੋ ਹਾਜ਼ਰ ਹੈ।
ਠੀਕ ਹੈ। ਠੀਕ ਹੈ।
ਠੀਕ ਹੈ ਜੀ। ਇਹ ਦੁੱਧ ਦੀ ਆਸਮੀ ਜਾਣੀ ਕਿ ਪਹਿਲੇ ਸੂਏ ਨੇ ਚੌਦਾਂ ਕਿਲੋ ਪਾਇਆ, ਐਤਕੀ ਆਸਮੀ ਦਾ ਸੋਲਾਂ ਪਾ ਦੇ, ਸਤਾਰਾਂ ਪਾ ਦੇ, ਬਾਕੀ ਹੁੰਦਾ ਸੇਵਾ ਦਾ ਜੀ।
ਹੂੰ ਠੀਕ ਆ, ਸੋਲਾਂ ਸਤਾਰਾਂ ਦੀ ਉਮੀਦ ਹੈਗੀ।
ਹਾਂਜੀ
ਠੀਕ ਹੈ। ਬਾਕੀ ਸੇਵਾ ਤੇ ਹੁੰਦਾ ਹਨਾ।
ਹਾਂਜੀ।
ਠੀਕ ਹੈ। ਤੇ ਮੁੱਲ ਕਿੰਨਾ ਕਰਦੇ ਆਪਾਂ?
ਤੇ ਇਹਦਾ ਮੁੱਲ ਪਚਵੰਜਾ ਹਜ਼ਾਰ ਹੈ ਜੀ।
ਪਚਵੰਜਾ। ਮੌਕੇ ਤੇ ਹੋ ਜੂ।
ਹਾਂਜੀ, ਸੀਲ ਠੰਡੀ ਹੈ, ਇੱਕ ਨੰਬਰ ਧਾਰ ਭੋਲੀ ਹੈ ਬਿਲਕੁਲ ਜੀ।
ਠੀਕ ਹੈ। ਮਾਨਤਾਨ ਹੋ ਜੂ ਮੌਕੇ ਤੇ?
ਹਾਂਜੀ, ਮਾਨਤਾਨ ਹੋ ਜੂ ਜੀ।
ਠੀਕ ਹੈ। ਕਿਵੇਂ ਚੋਣ ਚਾਣ ਚੂੰ ਬੌਲਾ ਕੱਢਿਆ ਹੋਊਗਾ?
ਇੱਕ ਨੰਬਰ ਜੀ, ਠੰਡੀ ਜਮਾ ਸੀਲ, ਭੋਲੀ ਧਾਰ ਹੈ ਜੀ।
ਪੂਰੀ ਵਧੀਆ ਥਣ ਥੁਣ ਓਕੇ ਆ ਜਮਾ।
ਹਾਂਜੀ ਜਮਾ।
ਠੀਕ ਹੈ। ਖੋਲ ਕੇ ਗੇੜਾ ਦਵਾ ਦੇ।
ਲਓ ਵੀ ਦੋਸਤੋ, ਦੂਜਾ ਸੂਆ ਸੂਈ ਵੀ ਹੈ, ਕ੍ਰਾਸ ਦੇ ਵਿੱਚ ਹੈ ਤੇ ਨਾਲ ਵੱਛੀ ਹੈਗੀ ਬਹੁਤ ਸੋਹਣੀ ਬਲੈਕ ਕਲਰ ਦੇ ਵਿੱਚ, ਬਿਲਕੁਲ ਤਾਜ਼ੀ ਸੂਈ ਹੈ। ਬਾਕੀ ਤੁਸੀਂ ਤੁਰਦੀ ਨੂੰ ਚੈੱਕ ਕਰ ਸਕਦੇ ਹੋ। ਫੇਸ ਸੋਹਣਾ ਗਾ, ਬਾਡੀ ਬਣਤਰ ਦੀ ਬਹੁਤ ਚੰਗੀ ਹੈਗੀ ਤੇ ਬਾਕੀ ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ। ਮੁੱਠੀ ਦੀ ਚਵਾਈ ਵਾਲੇ ਥਣ ਆਗੇ ਬਹੁਤ ਚੰਗੇ, ਦੇਖ ਸਕਦੇ ਹੋ। ਸਪੇਸ ਵੀ ਚੰਗੀ ਹੈਗੀ ਪਾਸੇ ਤੋਂ, ਬੈਕ ਸਾਈਡ ਤੋਂ ਵੀ। ਬਾਕੀ ਕੰਪੈਕਟ ਆਰਡਰ ਹੈਗਾ, ਕੋਈ ਲਮਕ ਮਾਟਰ ਨਹੀਂ ਹੈਗਾ, ਟਾਈਟ ਹਵਾਨਾ ਹੈਗਾ ਤੇ ਬਾਕੀ ਸਾਫ ਸੁਥਰੀ ਹੈਗੀ ਤੇ ਅੱਗੇ ਤਸੱਲੀ ਤੁਸੀਂ ਕਰਨੀ ਆ। ਪਚਵੰਜਾ ਹਜ਼ਾਰ ਰੇਟ ਆ ਤੇ ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਦੂਜੇ ਨੰਬਰ ਤੇ ਬਾਈ ਜਿਹੜੀ ਇਹ ਹੈ, ਇਹਦੀ ਕੀ ਡਿਟੇਲ ਆ?
ਇਹ ਵੀ ਬਾਈ ਜੀ ਦੂਜਾ ਸੂਆ ਸੂਈ ਹੋਈ ਆ।
ਦੂਜਾ ਸੂਈ ਇਹ ਸੂਈ ਵੀ ਆ।
ਹਾਂਜੀ, ਇਹ ਰਾਤ ਨੂੰ ਸੂਪੀ ਹੈ ਜੀ ਗਿਆਰਾਂ ਕੁ ਵਜੇ, ਇਹ ਸੁਬਾਹ ਪੰਜ ਕੁ ਵਜੇ ਸੂਪੀ ਹੈ ਜੀ।
ਠੀਕ ਹੈ। ਠੀਕ ਹੈ, ਮਤਲਬ ਇਕੱਠੀਆਂ ਜਿਹੀਆਂ ਸੂਈਆਂ।
ਦੋਨਾਂ ਨੂੰ ਦੋ ਦੋ ਦਿਨ ਹੀ ਹੋਏ ਆ ਸੂਈਆਂ ਨੇ।
ਠੀਕ ਹੈ, ਇਕੱਠੀਆਂ ਸੂਈਆਂ ਮਤਲਬ ਹਨਾ।
ਹਾਂਜੀ, ਛੱਬੀ ਤਰੀਕ ਨੂੰ ਜਾਣੀ ਕਿ ਸੂਈਆਂ ਜੀ।
ਠੀਕ ਹੈ, ਤੇ ਇਹਦਾ ਕੀ ਰਿਕਾਰਡ ਆ ਦੁੱਧ ਦਾ?
ਇਹਦੇ ਪਹਿਲੇ ਸੂਏ ਦਾ ਸਤਾਈ ਲੀਟਰ ਪਾਇਆ ਜੀ ਇਹਨੇ ਦੁੱਧ।
ਪਹਿਲੇ ਸੂਏ ਦਾ ਸਤਾਈ ਲੀਟਰ ਦਾ ਰਿਕਾਰਡ ਹੈ ਇਹਦਾ।
ਹਾਂਜੀ, ਐਤਕੀ ਆਸਮੀ ਤੀਹ ਪਲੱਸ ਦੀ ਹੈ ਜੀ।
ਠੀਕ ਹੈ, ਤੀਹ ਤੋਂ ਉੱਪਰ ਦੇਊ ਹਨਾ।
ਹਾਂਜੀ, ਤਿਆਰੀ ਐਤਕੀ ਚੰਗੀ ਆ। ਬਾਕੀ ਤੁਸੀਂ ਕੱਦ ਕਾਠ ਦੇਖ ਸਕਦੇ ਹੋ।
ਠੀਕ ਹੈ, ਬਾਕੀ ਕੱਦ ਕਾਠ ਬਹੁਤ ਆ ਹਨਾ, ਬਾਕੀ ਆਰਡਰ ਵੀ ਚੰਗਾ ਹਨਾ।
ਹਾਂਜੀ, ਮਗਰ ਇਹਦੇ ਬੱਚਾ ਆ ਗਿਆ ਜੀ। ਹਾਂਜੀ, ਇਹਦੇ ਮਗਰ ਬੱਚਾ ਜੀ ਆ।
ਅੱਛਾ, ਇਹ ਬੱਚਾ ਹੈਗਾ ਇਹਦੇ ਮਗਰ ਦੋਸਤੋ ਬੱਚਾ ਹੈਗਾ ਤੇ ਤਾਜ਼ਗੀ ਇਹ ਸੂਈ ਹੈ ਬਿਲਕੁਲ। ਬਾਕੀ ਕੱਦ ਕਾਠ ਇਹਦਾ ਬਹੁਤ ਹੈਗਾ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ, ਕੰਪੈਕਟ ਆਰਡਰ ਇਹਦਾ ਹੈਗਾ ਤੇ ਮੁੱਠੀ ਦੀ ਚਵਾਈ ਨਾਲ ਮਤਲਬ ਕਿ ਉਹ ਹੋ ਜਾਂਦਾ ਗਾ ਸਹੀ।
ਹਾਂਜੀ, ਵਧੀਆ ਥਣ ਆਉਂਦੇ ਜੀ ਮੁੱਠੀ ਦੀ ਚਵਾਈ ਵਾਲੇ। ਹਾਂਜੀ, ਮਸ਼ੀਨੀ ਤਾਂ ਬਹੁਤ ਵਧੀਆ ਜੀ।
ਅੱਛਾ, ਤੇ ਉਹ ਮੈਨੂੰ ਲੱਗਦਾ ਮਸ਼ੀਨੀ ਤੇ ਵੀ ਹੋ ਜੂ ਹਨਾ। ਠੀਕ ਹੈ ਦੋਸਤੋ, ਚਵਾਈ ਇਹਦੀ ਮਸ਼ੀਨੀ ਵੀ ਹੋ ਜੂਗੀ ਤੇ ਤੁਸੀਂ ਮੁੱਠੀ ਨਾਲ ਵੀ ਚੋ ਸਕਦੇ ਹੋ ਇਹਨੂੰ, ਦੋਨੇ ਲੋਟ ਹੀ ਇਹ ਮਤਲਬ ਕਿ ਇਹਦੀ ਚਵਾਈ ਹੋ ਜੂਗੀ। ਬਾਕੀ ਕੱਦ ਬਹੁਤ ਹੈ ਇਹਦਾ ਤੇ ਬਾਕੀ ਕੋਈ ਲਿੱਸੀ ਵੀ ਨਹੀਂ ਹੈਗੀ ਤੇ ਕੋਈ ਜ਼ਿਆਦਾ ਇਹ ਫੈਟੀ ਵੀ ਨਹੀਂ ਹੈਗੀ ਗੀ। ਪੂਰਾ ਵਧੀਆ ਬੀ ਸੀ ਐਸ ਸਕੋਰ ਹੈ ਇਹਦਾ, ਸੋਹਣੀ ਵਹਿੜ ਆ ਪੂਰੀ ਤੇ ਬਾਕੀ ਬੇਲ ਵੀ ਚੰਗੀ ਹੈਗੀ ਤੇ ਆਰਡਰ ਤੁਹਾਨੂੰ ਦਿਖਾ ਦਿੰਨੇ ਆ, ਮੂਹਰ ਨੂੰ ਵੀ ਚੰਗਾ ਵਾ, ਥਣ ਵੀ ਬਹੁਤ ਵਧੀਆ, ਵਿੱਥੀ ਵੀ ਬਹੁਤ ਹੈਗੀ। ਤੇ ਬਾਈ ਇਹਦਾ ਰੇਟ?
ਇਹਦਾ ਰੇਟ ਹੈਗਾ ਜੀ ਇੱਕ ਲੱਖ ਦਸ ਹਜ਼ਾਰ ਜੀ।
ਇਹਦਾ ਰੇਟ ਇੱਕ ਲੱਖ ਦਸ ਹਜ਼ਾਰ।
ਹਾਂਜੀ, ਮੌਕੇ ਤੇ ਮਾਨਤਨ ਹੋ ਜੂ।
ਠੀਕ ਹੈ, ਮਾਣ ਤਾਣ ਇਹਦੇ ਚੋਂ ਵੀ ਹੋ ਜੂ ਹਨਾ।
ਹਾਂਜੀ, ਖੋਲੀ।
ਖੋਲੀ ਤੇ ਇਹਨੂੰ ਵੀ। ਇੱਕ ਲੱਖ ਦਸ ਹਜ਼ਾਰ ਦੋਸਤੋ ਇਹਦਾ ਰੇਟ ਹੈਗਾ, ਬਾਕੀ ਮਾਣ ਤਾਣ ਮੌਕੇ ਤੇ ਹੋ ਜਾਊਗਾ। ਦੂਜਾ ਸੂਆ ਸੂਈ ਆ, ਪਹਿਲੇ ਸੂਏ ਦਾ ਚੰਗਾ ਰਿਕਾਰਡ ਆ ਇਹਦਾ, ਸਤਾਈ ਲੀਟਰ ਦਾ, ਸਤਾਈ ਲੀਟਰ ਦਾ ਇਹਦਾ ਰਿਕਾਰਡ ਹੈਗਾ ਤੇ ਤੀਹ ਲੀਟਰ ਦੀ ਉਮੀਦ ਆ, ਤੀਹ ਤੋਂ ਵੱਧ ਵੀ ਸਕਦੀ ਹੈ, ਬਾਕੀ ਸੇਵਾ ਤੇ ਹੁੰਦਾ ਵਾ। ਤੇ ਸੇਵਾ ਚੰਗੀ ਕਰ ਲਾਂਗੇ ਤਾਂ ਦੁੱਧ ਵਧੀਆ ਦੇ ਦੂਗੀ, ਕਿਉਂਕਿ ਵਹਿੜ ਚੰਗੀ ਆ, ਬਰੀਕੀਆਂ ਦੇ ਵਿੱਚ ਆ ਗਈ। ਬਾਕੀ ਬਣਤਰ ਬਹੁਤ ਚੰਗੀ ਹੈਗੀ, ਕੱਦ ਕਾਠ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਬਹੁਤ ਆ ਤੇ ਅਡਰ ਦੀ ਕੁਆਲਿਟੀ ਬਹੁਤ ਚੰਗੀ ਹੈਗੀ, ਸਾਫ ਸੁਥਰੀ ਸੋਹਣੀ ਵਹਿੜ ਹੈਗੀ ਤੇ ਤੀਹ ਪਲੱਸ ਦੀ ਇਹਦੋਂ ਉਮੀਦ ਹੈਗੀ।
ਸਾਰੇ ਪੱਖਾਂ ਤੋਂ ਸਾਫ਼ ਸੁਥਰੀ ਹੈ ਵੀ। ਬਾਕੀ ਤਸੱਲੀ ਤੁਸੀਂ ਕਰਨੀ ਆ। ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ ਹੈਗੀ। ਤੇ ਇਹ ਊਂ ਚੋਣ ਚਾਣ ਚ ਬਾਈ ਸਹੀ ਆ?
ਇੱਕ ਨੰਬਰ ਆ ਬਾਈ ਜੀ, ਸੰਢੀ ਸੀਲ।
ਓਕੇ ਜਮਾ।
ਹਾਂਜੀ, ਬੰਦਾ ਆਪਦੀ ਤਸੱਲੀ ਕਰਕੇ ਆਪਣੇ ਘਰੋਂ ਲੈ ਜਾ ਸਕਦਾ।
ਠੀਕ ਆ, ਫੁੱਲ ਤਸੱਲੀ ਕਰਕੇ ਲੈ ਜੇ ਹਨਾ।
ਹਾਂਜੀ,
ਇਹਨੇ ਵੀ ਪੈਸੇ ਲਾਉਣੇ, ਆਪਦੀ ਤਸੱਲੀ ਕਰਦਾ ਹੱਕ ਆ ਅਗਲੇ ਦਾ ਹਨਾ।
ਤਸੱਲੀ ਕਰਨੀ ਜ਼ਰੂਰੀ ਹੈ ਜੀ।
ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਲਿਆ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।